ਖਬਰ ਚੌਵੀ ਸੱਤ ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh ji Gill. ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਧੰਨਵਾਦ ਜੀ।
ਸਭ ਤੋਂ ਪਹਿਲੀ ਖਬਰ ਜਿਹੜੀ ਆ, ਭਾਰਤੀ ਕਮਿਊਨਿਸਟ ਪਾਰਟੀ ਦੇ ਸੀਨੀਅਰ ਆਗੂ ਸੀਤਾਰਾਮ ਜੈਚਰੀ ਹੁਰੀ ਜਿਹੜੇ ਆ ਉਹ ਇਸ ਜਹਾਨ ਤੋਂ ਰੁਖਸਤ ਹੋ ਗਏ।
ਕਾਫੀ ਸੀਨੀਅਰ ਲੀਡਰ ਸੀ ਜੀ ਤੇ ਪਾਰਟੀ ਦੇ ਜਨਰਲ ਸਕੱਤਰ ਸੀ, ਬਹੱਤਰ ਸਾਲ ਉਹਨਾਂ ਦੀ ਉਮਰ ਸੀ।
ਜੀ ਜੀ
ਸਟੂਡੈਂਟ ਮੂਵਮੈਂਟ ਵੇਲੇ ਹੀ ਉਹ ਪਾਰਟੀ ਨਾਲ ਜੁੜੇ ਸੀਗੇ।
ਹੂੰ
ਈਵਨ ਜਿਹੜੀ ਪਝੱਤਰ ਦੀ ਐਮਰਜੈਂਸੀ ਲੱਗੀ ਸੀ, ਉਹਦੇ ਵਿੱਚ ਉਹਨਾਂ ਜੇਲ੍ਹ ਵੀ ਕੱਟੀ ਸੀ ਔਰ ਬੜੇ ਸੁਲਝੇ ਹੋਏ ਇਹਨਾਂ ਦੀ ਪਾਰਟੀ ਦੇ ਲੀਡਰ ਸੀਗੇ। ਔਰ ਉਹਨਾਂ ਨੂੰ ਸਾਹ ਲੈਣ ਦੀ ਇੱਕ ਤਕਲੀਫ ਤੇ ਨਮੂਨੀਆ ਵਗੈਰਾ ਸੀਗਾ ਕੁਛ ਦਿਨਾਂ ਤੋਂ, ਤੇ ਉਹ ਏਮਜ਼ ਵਿੱਚ ਦਾਖਲ ਸੀਗੇ, ਪਰ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ, ਉਹਨਾਂ ਦੀ ਡੈਥ ਹੋ ਗਈ ਆ।
ਹੂੰ ਹੂੰ
ਤੇ ਉਹਨਾਂ ਨੇ ਪਰਿਵਾਰ ਨੇ ਮਗਰੋਂ ਜਾਂ ਉਹਨਾਂ ਦੀ ਵਿਲ ਦੇ ਮੁਤਾਬਕ ਉਹਨਾਂ ਦਾ ਜਿਹੜਾ ਸਰੀਰ ਆ ਉਹ ਅਗਲੀ ਖੋਜ ਵਾਸਤੇ ਜਿਹੜਾ ਉਹ ਏਮਜ਼ ਨੂੰ ਦਾਨ ਕਰ।
ਜੀ। ਫਲਸਤੀਨੀ ਸ਼ਰਨਾਰਥੀਆਂ ਦੇ ਲਈ ਕੰਮ ਕਰ ਰਹੀ ਸੰਯੁਕਤ ਰਾਸ਼ਟਰ ਦੀ ਏਜੰਸੀ ਦਾ ਕਹਿਣਾ ਹੈ ਕਿ ਮੱਧ ਗਾਜ਼ਾ ਦੇ ਵਿੱਚ ਉਸ ਦੇ ਸਕੂਲ ਤੇ ਇਜ਼ਰਾਈਲੀ ਹਵਾਈ ਹਮਲੇ ਦੇ ਵਿੱਚ ਛੇ ਕਰਮਚਾਰੀ ਮਾਰੇ ਗਏ।
ਉੱਥੇ ਟੀਕਾਕਰਨ ਹੋ ਰਿਹਾ U N R E W ਵੱਲੋਂ, ਤੇ ਉਹਨਾਂ ਨੇ ਕਿਹਾ ਆ ਕਿ ਈਵਨ ਇਹਨਾਂ ਹਾਲਾਤਾਂ ਵਿੱਚ ਵੀ ਮਤਲਬ ਬਖਸ਼ਿਆ ਨਹੀਂ ਜਾ ਰਿਹਾ ਇਜ਼ਰਾਈਲ ਵੱਲੋਂ।
ਜੀ ਹੂੰ
ਆਪਾਂ ਹਰ ਰੋਜ਼ ਹੀ ਲਗਭਗ ਇਹ ਖਬਰ ਕਰਦੇ ਹਾਂ, ਤੇ ਹੁਣ ਜਿਹੜੀ ਉਹ ਟੀਕਾਕਰਨ ਵਾਲੀ ਟੀਮ ਹੈ, ਛੇ ਵਿਅਕਤੀ ਉਹਨਾਂ ਦੇ ਵੀ ਮਾਰੇ ਗਏ ਇਹ ਜਿਹੜਾ ਉੱਥੇ ਹਮਲਾ ਹੋਇਆ।
ਹੂੰ
ਤੇ ਉਹ ਸਭ ਤੋਂ ਵੱਡਾ ਮਤਲਬ ਉਹ ਕਹਿੰਦੇ ਵੀ ਸਾਡੇ ਇਕੱਠੇ ਇੰਨੇ ਲੋਕ ਪਹਿਲੀ ਵਾਰ ਮਰੇ ਆ, ਤੇ ਇਹ ਤੋਂ ਲਗਾਤਾਰ ਮਤਲਬ ਜਿਹੜੇ ਆ ਉਹ ਜਾਰੀ ਆ ਉੱਥੇ।
ਹੂੰ ਹੂੰ
ਤੇ ਚੌਦਾਂ ਲੋਕ ਜਿਹੜੇ ਆਲ ਜੋਨੀ ਸਕੂਲ ਆ, ਇਹ ਤੋਂ ਪਹਿਲਾਂ ਉੱਥੇ ਹਮਲਾ ਹੋਇਆ ਸੀ, ਉਹ 'ਚ ਮਾਰੇ ਗਏ ਸੀ, ਤੇ ਹੁਣ ਇਹ ਛੇ ਬੰਦੇ ਜਿਹੜੇ ਆ ਇੱਥੇ ਮਾਰੇ ਗਏ ਆ। ਇਹ ਸ਼ਰਨਾਰਥੀ ਕੈਂਪ ਹੈ ਜਿਹਦੇ ਵਿੱਚ ਜਿਹੜੇ ਲੋਕ ਘਰਾਂ ਤੋਂ ਜੁੜੇ ਹੋਏ ਆ ਬੈਠੇ ਆ, ਉੱਥੇ ਵਾਰ-ਵਾਰ ਜਿਹੜੇ ਆ ਉਹ ਇਜ਼ਰਾਈਲ ਵੱਲੋਂ ਹਮਲੇ ਹੋ ਰਹੇ ਆ।
ਹੂੰ ਰੂਸ ਦੇ ਵੱਲੋਂ ਇਰਾਨੀ ਮਿਜ਼ਾਈਲਾਂ ਮਿਲਣ ਦੀ ਰਿਪੋਰਟ ਤੇ ਬ੍ਰਿਟੇਨ ਨੇ ਕਿਹਾ ਹੈ ਕਿ ਇਸ ਨਾਲ ਯੂਕਰੇਨ ਨੂੰ ਲੰਬੀ ਦੂਰੀ ਦੀਆਂ ਮਿਜ਼ਾਈਲਾਂ ਮੁਹੱਈਆ ਕਰਾਉਣ ਦੀ ਬਹਿਸ 'ਚ ਨਵਾਂ ਮੋੜ ਆ ਗਿਆ ਹੈ।
ਇਹ ਹੁਣ ਵਿਦੇਸ਼ ਮੰਤਰੀ ਅਮਰੀਕਾ ਦੇ ਤੇ ਇੰਗਲੈਂਡ ਦੇ ਉਹ ਆਪਸ 'ਚ ਮਿਲੇ ਆ, ਤੇ ਹੁਣ ਉਹ ਇਕੱਠੇ ਜਿਹੜੇ ਆ ਉਹ ਗਏ ਆ ਯੂਕਰੇਨ।
ਜੀ ਜੀ
ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਜਿਹੜਾ ਰਸ਼ੀਆ ਆ, ਜਿਹੜੇ ਉਹਦੇ ਨਾਲ ਦੇ ਉਹਦੇ ਭਾਈਵਾਲ ਆ, ਉਹਨਾਂ ਨਾਲ ਉਹ ਆਪਣਾ ਜਿਹੜੇ ਮਿਲਟਰੀ ਸੌਦੇ ਆ ਉਹਨਾਂ ਨੂੰ ਅੱਗੇ ਕਰ ਰਿਹਾ, ਤੇ ਹੁਣ ਈਰਾਨ ਤੋਂ ਉਹਨਾਂ ਨੂੰ ਮਿਜ਼ਾਈਲਾਂ ਮਿਲੀਆਂ ਨੇ, ਤੇ ਇਸ ਕਰਕੇ ਹੁਣ ਸਾਨੂੰ ਵੀ ਮਜਬੂਰੀ ਬਣ ਗਈ ਆ ਕਿ ਜਿਹੜੇ ਅਸੀਂ ਰੋਕ ਕੇ ਰੱਖੇ ਸੀ ਲੰਬੀ ਦੂਰੀ ਤੱਕ, ਜਿਹੜੀਆਂ ਰਸ਼ੀਆ ਦੇ ਅੰਦਰ ਤੱਕ ਜਾ ਕੇ ਮਾਰ ਕਰ ਸਕਦੀਆਂ ਨੇ, ਉਹ ਜਿਹੜੀਆਂ ਨੇ ਉਹ ਹੁਣ ਸਾਨੂੰ ਦੇਣੀਆਂ ਪੈਣਗੀਆਂ ਜ਼ੈਲੈਂਸਕੀ ਨੂੰ ਉਹਦਾ ਮੁਕਾਬਲਾ ਕਰਨ ਲਈ।
ਹੂੰ ਹੂੰ
ਸੋ ਉਹਨਾਂ ਕਿਹਾ ਕਿ ਇਹਦੇ ਨਾਲ ਜਿਹੜੀ ਆ ਇਹ ਟੈਨਸ਼ਨ ਵਧੂਗੀ।
ਹੂੰ
ਤੇ ਜਿਹੜੇ ਬ੍ਰਿਟਨ ਦੇ ਵਿਦੇਸ਼ ਮੰਤਰੀ ਆ ਡੇਵਿਡ ਲੈਮੀ ਰੀ, ਉਹ ਯੂਕਰੇਨ ਦੌਰੇ ਤੇ ਗਏ ਹੋਏ ਆ ਤੇ ਉੱਥੇ ਉਹਨਾਂ ਨੇ ਕਿਹਾ ਕਿ ਹੁਣ ਬ੍ਰਿਟਨ ਜਿਹੜਾ ਆ ਉਹ ਵੀ ਤੁਹਾਨੂੰ ਜਿਹੜਾ ਬਾਕੀ ਸਾਜੋ ਸਮਾਨ ਆ ਉਹ ਅਸੀਂ ਹੋਰ ਕਰਾਂਗੇ।
ਹੂੰ ਜੀ। ਹੂੰ ਹੂੰ
ਉਹਨਾਂ ਦੱਸਿਆ ਕਿ ਕਿਉਂਕਿ ਈਰਾਨ ਜਿਹੜਾ ਆ ਉਹ ਰੂਸ ਨੂੰ ਬੈਲਿਸਟਿਕ ਮਿਜ਼ਾਈਲਾਂ ਦੀ ਸਪਲਾਈ ਕਰ ਰਿਹਾ ਤੇ ਉਹਦੀ ਫੌਜ ਯੂਕਰੇਨ ਦੇ ਅੰਦਰ ਮਾਰ ਕਰ ਰਹੀ ਆ ਤੇ ਇਹ ਬੜਾ ਖਤਰਨਾਕ ਹੈ ਤੇ ਰੂਸ ਤੇ ਆਪਣੇ ਸਹਿਯੋਗੀ ਨਾਲ ਮਿਲ ਕਰਕੇ ਮਿਲ ਕੇ ਕੰਮ ਕਰ ਰਿਹਾ, ਤੇ ਹੁਣ ਸਾਨੂੰ ਜਿਹੜੇ ਆ ਨਾਟੋ ਵਾਲੇ ਮੁਲਕ ਉਹ ਯੂਕਰੇਨ ਦੀ ਹੋਰ ਜ਼ਿਆਦਾ ਮਦਦ ਜਿਹੜੀ ਹਥਿਆਰਾਂ ਨਾਲ ਉਹ ਕਰਨੀ ਪਏਗੀ।
ਹੂੰ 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 ਜੀ। ਅਮਰੀਕਾ ਦੇ ਵਿੱਚ ਚੀਨ ਦੀ ਜਾਸੂਸੀ ਕਰਨ ਵਾਲੇ ਇੱਕ ਵਿਅਕਤੀ ਨੂੰ ਦਸ ਸਾਲ ਦੀ ਸਜ਼ਾ ਜਿਹੜੀ ਸੁਣਾਈ ਗਈ ਹੈ।
ਇਹ ਵਿਅਕਤੀ ਇਕਹੱਤਰ ਸਾਲਾਂ ਦਾ ਅਲੈਗਜ਼ੈਂਡਰ ਜੂਕ ਚਿੰਗਮਾ ਹੈਗਾ ਜੀ।
ਹੂੰ
ਇਹ ਬੰਦਾ, ਇਹਦੇ ਤੇ ਸ਼ੱਕ ਸੀ ਐਫ ਬੀ ਆਈ ਨੂੰ ਵੀ ਇਹ ਬੰਦਾ ਨਾ ਜਾਸੂਸੀ ਕਰਦਾ ਚਾਈਨਾ ਲਈ, ਤੇ ਕਰਦਾ ਸੀ ਆਪਣੇ ਇੱਕ ਰਿਸ਼ਤੇਦਾਰ ਦੇ ਥਰੂ, ਤੇ ਰਿਸ਼ਤੇਦਾਰ ਕੌਣ ਸੀ?
ਹੂੰ
ਇਹਦਾ ਭਰਾ ਸੀ, ਪਰ ਉਹ ਮਰ ਗਿਆ ਹੁਣ।
ਹੂੰ
ਇਹ ਸਾਰਾ ਕੁਝ ਦਾ ਸ਼ੱਕ ਦੇ ਆਧਾਰ ਤੇ ਨਾ ਇਹਨਾਂ ਨੇ ਖੁਦ ਹੀ ਉਹਨੂੰ ਆਪਣੀ ਐਫ ਬੀ ਆਈ 'ਚ ਭਰਤੀ ਕਰ ਲਿਆ ਉੱਤੇ ਨਿਗਰਾਨੀ ਰੱਖਣ ਵਾਸਤੇ, ਤੇ ਉਹਦੀਆਂ ਜਿਹੜੀਆਂ ਗਤੀਵਿਧੀਆਂ ਉੱਤੇ ਫਿਰ ਉਹ ਨਿਗਾਹ ਰੱਖਦੇ ਰਹੇ।
ਜੀ। ਹੂੰ
ਤੇ ਉਹ ਸਿੰਗਾਪੁਰ ਦੇ ਵਿੱਚ ਡਾਕੂਮੈਂਟਸ ਦੇ ਕੇ ਕੁਝ ਖੁਫੀਆ ਅਮਰੀਕਨ ਪੰਜਾਹ ਹਜ਼ਾਰ ਡਾਲਰ ਗਿਣਦਾ ਜਿਹੜਾ, ਉਹਦੀਆਂ ਵੀਡੀਓ ਤੇ ਕਈ ਚੀਜ਼ਾਂ ਸਾਹਮਣੇ ਆਈਆਂ, ਤੇ ਬਾਅਦ ਚ ਉਹਨੇ ਮੰਨ ਲਿਆ ਕਿ ਮੈਂ ਵਾਕਿਆ ਹੀ ਜਿਹੜੀ ਖੁਫੀਆ ਜਾਣਕਾਰੀ ਆ ਇਹ ਮੁਹੱਈਆ ਕਰਾ ਰਿਹਾ ਸੀਗਾ।
ਹੂੰ
ਤੇ ਵੀ ਦੋ ਹਜ਼ਾਰ ਚਾਰ ਚ ਇਹਨੂੰ ਐਫ ਬੀ ਆਈ ਚ ਸ਼ਾਮਲ ਕਰ ਲਿਆ ਸੀਗਾ। ਉਹਦਾ ਕੀਤਾ ਇਹਨੂੰ ਇਸੇ ਕਰਕੇ ਸੀ ਕਿ ਤੇ ਸ਼ੱਕ ਸੀਗਾ ਕਿ ਇਹ ਬੰਦਾ ਕਿਸੇ ਹੋਰ ਦੇਸ਼ ਲਈ ਕੰਮ ਕਰ ਰਿਹਾ ਤੇ ਉਹਦੇ ਤੇ ਨਜ਼ਰ ਰੱਖਣ ਲਈ ਇਹਨਾਂ ਕੀਤਾ ਸੀਗਾ।
ਹੂੰ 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 ਹੂੰ
ਤੇ ਸੋ ਹੁਣ ਜਿਹੜਾ ਆ ਉਹਨੇ ਇਹ ਸਾਰਾ ਕੁਝ ਕੋਰਟ ਦੇ ਸਾਹਮਣੇ ਮੰਨ ਲਿਆ ਤੇ ਇਹਨੂੰ ਦਸ ਸਾਲ ਦੀ ਜਿਹੜੀ ਆ ਉਹ ਕੈਦ ਦੀ ਸਜ਼ਾ ਸੁਣਾਈ ਗਈ ਹੈ।
ਸਾਬਕਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਸਹਿਯੋਗੀ ਸਿਆਸੀ ਕਾਰਕੁਨ ਲੌਰਾ ਲੂਮਰ ਨੇ ਕਮਲਾ ਹੈਰਿਸ ਦੇ ਉੱਤੇ ਇੱਕ ਸੋਸ਼ਲ ਮੀਡੀਆ ਪੋਸਟ ਪਾਈ।
ਇਹ ਲੋਰਾ ਲੂਮਰ ਹੈ ਕੋਈ, ਉਹਨਾਂ ਦੇ ਜਿਹੜੀ ਟੀਮ ਆ ਟਰੰਪ ਦੀ ਇਲੈਕਸ਼ਨ ਟੀਮ ਜਿਹੜੀ ਆ ਰਿਪਬਲਿਕਨ ਦੀ, ਉਹਨੇ ਇੱਕ ਨਸਲਵਾਦੀ ਟਿੱਪਣੀ ਕੀਤੀ ਆ ਕਮਲਾ ਹੈਰਿਸ ਰਾਂ ਤੇ, ਤੇ ਉਹਨੂੰ ਲੈ ਕੇ ਬੜੀ ਚਰਚਾ ਆ।
ਹੂੰ ਹੂੰ ਹੂੰ
ਉਹਨੇ ਕਿਹਾ ਆ ਕਿ ਜੇ ਕਮਲਾ ਹੈਰਿਸ ਜੇ ਜਿੱਤ ਗਈ ਭਾਰਤ ਤੇ ਚੋਣ, ਤੇ ਫਿਰ ਇੱਥੇ ਜਿਹੜਾ ਵਾਈਟ ਹਾਊਸ ਹੈ ਸਾਡਾ ਉਹਦੇ ਵਿੱਚੋਂ ਕੜੀ ਦੀ ਸਮੈਲ ਆਇਆ ਕਰੂਗੀ, ਇੱਥੇ ਬਣਾਇਆ ਕਰਨਗੇ ਉਹ ਦੇਸੀ ਖਾਣੇ ਇੰਡੀਆ ਵਾਲੇ।
ਹੂੰ ਹੂੰ ਜੀ।
ਤੇ ਉਹਨੇ ਕਿਹਾ ਕਿ ਜਿਹੜਾ ਸਾਰਾ ਕੰਮ ਹੈ ਵਾਈਟ ਹਾਊਸ ਦਾ ਉਹ ਵੀ ਕਾਲ ਸੈਂਟਰਾਂ ਨੂੰ ਦੇ ਦੇਣਗੇ ਤੇ ਇੰਡੀਆ ਤੋਂ ਕਾਲ ਸੈਂਟਰ ਵਾਲੇ ਬੋਲਿਆ ਕਰਨਗੇ ਸਾਡੀ ਸੇਵਾ ਤੁਹਾਨੂੰ ਕਿਹੋ ਜਿਹੀ ਲੱਗੀ, ਤੁਸੀਂ ਖੁਸ਼ ਹੋ ਕਿ ਨਹੀਂ।
ਹੂੰ ਹੂੰ
ਯਾਨੀ ਕਿ ਉਹਨੇ ਐਂਟੀ ਇੰਡੀਅਨ ਜਿਹੜੇ ਕਮੈਂਟ ਕੀਤੇ ਆ ਕਿਸਮ ਦੇ, ਤੇ ਇਹ ਨਸਲਵਾਦੀ ਕਮੈਂਟ ਮੰਨੇ ਗਏ ਆ।
ਹੂੰ ਹੂੰ
ਤੇ ਬਹੁਤ ਸਾਰੇ ਲੋਕ ਇਹਦੀ ਭਾਸ਼ਾ ਤੋਂ ਬੜੇ ਹੈਰਾਨ ਹੋਏ ਆ, ਜਿੱਦਾਂ ਉਹਨੇ ਕਿਹਾ ਵੀ ਕੜੀ ਦੀ ਸਮੈਲ ਕਰੀ ਦੀ ਸਮੈਲ ਆਊਗੀ ਵਾਈਟ ਹਾਊਸ ਚੋਂ ਜਾਂ ਇਦਾਂ, ਤੇ ਸ਼ਰੇਆਮ ਨਸਲਵਾਦੀ ਕਮੈਂਟ ਆ।
ਹੂੰ ਹੂੰ
ਤੇ ਹੁਣ ਲੋਕਾਂ ਨੇ ਉਹਨੂੰ ਜਵਾਬ ਦਿੱਤਾ ਆ ਕਿ ਤੇਰੀ ਜਿਹੜੀ ਇਹ ਪੋਸਟ ਆ ਇਹ ਪੂਰੀ ਤਰ੍ਹਾਂ ਨਸਲਵਾਦੀ ਆ ਤੇ ਤੇਰੇ ਵਰਗੇ ਜਿਹੜੇ ਸਮਰਥਕ ਆ ਟਰੰਪ ਦੇ ਉਹਨਾਂ ਹੀ ਨੂੰ ਹਰਾਉਣਾ ਆ, ਕਿਉਂਕਿ ਜਿਹੋ ਜਿਹੇ ਤੁਸੀਂ ਕਾਰਨਾਮੇ ਕਰ ਰਹੇ ਹੋ ਇਹਦਾ ਕਰਕੇ ਤੁਸੀਂ ਜਿਹੜੇ ਆ ਹਾਰੋਗੇ, ਜਿੱਤੋਗੇ ਨਹੀਂ, ਇਹ ਤੁਹਾਡਾ ਗਲਤ ਤਰੀਕਾ ਆ।
ਹੂੰ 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 ਜੀ। ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਖਾਲਿਦਾ ਜ਼ਿਆ ਦੀ ਸਿਹਤ ਵਿਗੜਨ ਕਾਰਨ ਉਸ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ।
ਉਹਨਾਂ ਨੂੰ ਕਾਫੀ ਸਾਰੇ ਉਹਨਾਂ ਨੂੰ ਨੁਕਸ ਨੇ ਜੀ, ਉਹਨਾਂ ਨੂੰ ਸ਼ੂਗਰ ਲੈਵਲ ਵੀ ਬਹੁਤ ਜ਼ਿਆਦਾ। ਪਹਿਲਾਂ ਵੀ ਉਹ ਹਸਪਤਾਲ 'ਚ ਹੀ ਸੀਗੇ ਜਦੋਂ ਕਿਹਾ ਜਾਂਦਾ ਸੀ ਕਿ ਉਹ ਆਪਣੇ ਹਾਊਸ ਅਰੈਸਟ ਨੇ, ਤੇ ਉਦੋਂ ਵੀ ਹਸਪਤਾਲ ਵਿੱਚ ਸੀਗੇ ਜਦੋਂ ਉੱਥੇ ਸਾਰਾ ਕੁਝ ਚੱਲ ਰਿਹਾ ਸੀਗਾ।
ਹੂੰ ਹੂੰ
ਤੇ ਹੁਣ ਉਹਨਾਂ ਨੂੰ ਫੇਰ ਜ਼ਿਆਦਾ ਤਕਲੀਫ ਵਧੀ ਤੇ ਉਹਨਾਂ ਦਾ ਜਿਹੜਾ ਮੈਡੀਕਲ ਬੋਰਡ ਹੈ ਉਹਦੀ ਸਲਾਹ ਦੇ ਨਾਲ ਉਹਨਾਂ ਨੂੰ ਰੂਟੀਨ ਚੈਕਿੰਗ ਲਈ ਹਸਪਤਾਲ ਲਿਆਂਦਾ, ਪਰ ਉਹਨਾਂ ਦੀ ਹਾਲਤ ਜ਼ਿਆਦਾ ਖਰਾਬ ਸੀ।
ਹੂੰ
ਕੋਈ ਟੈਸਟ ਕੀਤੇ ਗਏ ਤੇ ਫਿਰ ਡਾਕਟਰਾਂ ਨੂੰ ਲੱਗਿਆ ਕਿ ਉਹਨਾਂ ਨੂੰ ਇੱਥੇ ਦਾਖਲ ਕਰਨਾ ਜ਼ਰੂਰੀ ਆ, ਤੇ ਸੋ ਫਿਲਹਾਲ ਉਹ ਹਸਪਤਾਲ 'ਚ ਦਾਖਲ ਨੇ।
ਹੂੰ ਮਲੇਸ਼ੀਆ ਦੇ ਵਿੱਚ ਕਈ ਸ਼ੈਲਟਰ ਹੋਮਸ ਦੇ ਵਿੱਚ ਜਿਨਸੀ ਸ਼ੋਸ਼ਣ ਦੇ ਦੋਸ਼ ਜਿਹੜੇ ਆ ਉਹ ਲੱਗੇ ਨੇ। ਪੁਲਿਸ ਨੇ ਚਾਰ ਸੌ ਦੋ ਨਾਬਾਲਗਾਂ ਨੂੰ ਬਚਾਇਆ।
ਹਰਿੰਦਰ, ਅਸੀਂ ਪਰਸੋਂ ਮੇਰੇ ਖਿਆਲ ਖਬਰ ਕੀਤੀ ਸੀ ਚਰਚਾਂ ਦੇ ਸੰਬੰਧ 'ਚ, ਚਰਚ ਦੇ ਨਾਲ ਸੰਬੰਧਿਤ ਜਿਹੜੇ ਸਕੂਲ ਆ ਉੱਥੇ ਬੱਚਿਆਂ ਦੇ ਜਿਨਸੀ ਸ਼ੋਸ਼ਣ ਹੁੰਦੇ ਆ, ਤੇ ਇਹ ਮਲੇਸ਼ੀਆ ਦੀ ਖਬਰ ਆ।
ਜੀ ਹਾਂਜੀ। ਹੂੰ
ਤੇ ਇਹ ਜਿਹੜੇ ਸ਼ੈਲਟਰ ਹੋਮ ਆ ਇਹ ਇੱਕ ਇਸਲਾਮਿਕ ਸੰਗਠਨ ਨਾਲ ਜੁੜੇ ਹੋਏ ਆ।
ਹੂੰ
ਹੈਰਾਨੀ ਦੀ ਗੱਲ ਇਹ ਆ ਕਿ ਧਰਮ ਦੇ ਆੜ ਹੇਠ ਲੋਕ ਕੀ ਕਰਦੇ ਆ, ਧਰਮ ਦੇ ਆੜ ਹੇਠ ਇਹਨਾਂ ਸ਼ੈਲਟਰ ਖੋਲੇ ਕਿ ਉੱਥੇ ਬੱਚੇ ਜਿਹੜੇ ਜਿਨ੍ਹਾਂ ਦਾ ਕੋਈ ਮਾਂ ਪਿਓ ਨਹੀਂ ਜਾਂ ਗਰੀਬ ਆ ਜਾਂ ਬੇਸਹਾਰਾ ਆ, ਉਹਨਾਂ ਨੂੰ ਹੀ ਸ਼ਰਨ ਦਿੰਦੇ ਆ ਤੇ ਉਹਨਾਂ ਦਾ ਹੀ ਪਾਲਣ ਪੋਸ਼ਣ ਕਰਦੇ ਆ, ਉਹਨਾਂ ਨੂੰ ਐਜੂਕੇਸ਼ਨ ਦਿੰਦੇ ਆ, ਬੜਾ ਵੱਡਾ ਧਰਮ ਕਰਮ ਦਾ ਕੰਮ ਕਰ ਰਹੇ ਆ।
ਹੂੰ ਹੂੰ ਹੂੰ
ਪਰ ਦੂਜੇ ਪਾਸੇ ਇਹਨਾਂ ਦਾ ਸਟਾਫ ਇੱਕ ਨਿੱਕੇ ਨਿੱਕੇ ਬੱਚਿਆਂ ਤੋਂ ਲੈ ਕੇ ਇੱਕ ਸਾਲ ਤੋਂ ਲੈ ਕੇ ਸਤਾਰਾਂ ਸਾਲ ਦੇ ਬੱਚਿਆਂ ਤੱਕ ਉੱਥੇ ਸ਼ੋਸ਼ਣ ਹੁੰਦਾ ਰਿਹਾ ਲਗਾਤਾਰ।
ਹੂੰ ਹੂੰ ਹੂੰ
ਜਦੋਂ ਇਹ ਖਬਰਾਂ ਆਈਆਂ ਤੇ ਇਹੋ ਜਿਹੇ ਵੀਹ ਸ਼ੈਲਟਰ ਹਾਊਸ ਸੀ ਜਿੱਥੇ ਇਕੱਠੇ ਛਾਪੇ ਮਾਰੇ ਗਏ ਆ, ਤੇ ਉਹਨਾਂ ਚੋਂ ਚਾਰ ਸੌ ਦੋ ਜਿਹੜੇ ਨਾਬਾਲਗ ਬੱਚੇ ਆ ਉਹਨਾਂ ਨੂੰ ਕੱਢਿਆ ਗਿਆ ਤੇ ਉਹਨਾਂ ਨੂੰ ਕੁਆਲਾਲੰਪੁਰ ਦਾ ਇੱਕ ਪੁਲਿਸ ਸੈਂਟਰ ਆ ਉੱਥੇ ਉਹਨੂੰ ਰੱਖਿਆ ਜਾਊਗਾ।
ਹੂੰ ਹੂੰ
ਉਹਨਾਂ ਦੀ ਸਿਹਤ ਵਗੈਰਾ ਦੀ ਸਾਰੀ ਚੈਕਿੰਗ ਕਰ ਰਹੇ ਆ ਵੀ ਉਹਨਾਂ ਦਾ ਕੀ ਕੀ ਹੁੰਦਾ ਰਿਹਾ ਵਾ।
ਹੂੰ
ਤੇ ਮਤਲਬ ਇਹ ਬੜੀ ਬੇਸ਼ਰਮੀ ਵਾਲੀ ਗੱਲ ਹੈ ਕਿ ਇੱਕ ਪਾਸੇ ਤੁਸੀਂ ਚਲਾ ਰਹੇ ਹੋ ਧਰਮ ਦੇ ਨਾਂ ਦੇ ਉੱਤੇ ਕੋਈ ਇੰਸਟੀਟਿਊਸ਼ਨ, ਤੇ ਉੱਥੇ ਜਿਹੜੇ ਵਿਚਾਰੇ ਪਹਿਲਾਂ ਹੀ ਪੀੜਤ ਆ ਉਹਨਾਂ ਨਾਲ ਤੁਸੀਂ ਉਹਨਾਂ ਦਾ ਜਿਨਸੀ ਸ਼ੋਸ਼ਣ ਕਰ ਰਹੇ ਹੋ ਜਾਂ ਇਦਾਂ ਕਰ ਰਹੇ ਹੋ, ਇਹ ਬੜੀ ਸ਼ਰਮਨਾਕ ਗੱਲ ਆ।
ਹੂੰ
ਤੇ ਉਦੋਂ ਵੱਡੀ ਸ਼ਰਮਨਾਕ ਗੱਲ ਆ ਉਦੋਂ ਹੁੰਦੀ ਆ ਕਿ ਜਦੋਂ ਧਰਮ ਦੀ ਆੜ ਹੇਠ ਸਭ ਕੁਝ ਹੁੰਦਾ, ਧਰਮ ਦੇ ਠੇਕੇਦਾਰ ਲੋਕ ਦੁਨੀਆ ਨੂੰ ਦਿਖਾਉਂਦੇ ਆ ਕਿ ਅਸੀਂ ਬੜਾ ਚੰਗਾ ਨੇਕ ਕੰਮ ਕਰ ਰਹੇ ਆ, ਤੇ ਉਹਦੇ ਪਿੱਛੇ ਜੋ ਕੁਝ ਚੱਲ ਰਿਹਾ ਹੁੰਦਾ ਫਿਰ ਕਹਿ ਦਿੰਦੇ ਕਿ ਧਰਮ ਦੀ ਗਲਤੀ ਨਹੀਂ ਆ, ਜਿਹੜੇ ਉਹਦੇ ਬਣੇ ਹੋਏ ਲੰਬੜਦਾਰ ਨੇ, ਠੇਕੇਦਾਰ ਨੇ, ਉਹਨਾਂ ਦੀ ਗਲਤੀ ਆ।
ਹੂੰ ਹੂੰ ਹੂੰ
ਮੈਂ ਸਮਝਦਾ ਧਰਮ ਦੀ ਵੀ ਗਲਤੀ ਆ, ਉਹ ਇੰਸਟੀਟਿਊਸ਼ਨ ਚਾਹੀਦੇ ਹੀ ਸਾਨੂੰ ਕਿਉਂ ਆ?
ਹੂੰ
ਸਰਕਾਰਾਂ ਕਿਉਂ ਨਹੀਂ ਇਹ ਜ਼ਿੰਮੇਵਾਰੀ ਲੈਂਦੀਆਂ?
ਜੀ।
ਸੋਸ਼ਲ ਜਿਹੜੀਆਂ ਹੋਰ ਆਰਗੇਨਾਈਜੇਸ਼ਨ ਉਹ ਕਿਉਂ ਨਹੀਂ ਜ਼ਿੰਮੇਵਾਰੀ ਲੈਂਦੀਆਂ?
ਹੂੰ
ਤੇ ਇਹ ਜਿਹੜੇ ਧਰਮ ਦੇ ਠੇਕੇਦਾਰ ਆ ਇਹਨਾਂ ਦੀ ਕੋਈ ਲੋੜ ਨਹੀਂ ਹੁਣ ਸਮਾਜ ਨੂੰ, ਜਿੱਦਾਂ ਦੇ ਧੰਦੇ ਕਰ ਰਹੇ ਆ, ਭਾਵੇਂ ਚਰਚ ਦੇ ਪਾਦਰੀ ਹੋਣ, ਚਾਹੇ ਕਾਜ਼ੀ ਮੁੱਲਾ ਹੋਣ ਤੇ ਚਾਹੇ ਕਿਸੇ ਹੋਰ ਧਰਮ ਦੇ ਆਗੂ ਹੋਣ, ਇਹਨਾਂ ਸਾਰਿਆਂ ਨੇ ਠੱਗੀ ਤੋਂ ਸਿਵਾ ਹੋਰ ਕੁਝ ਨਹੀਂ ਕੀਤਾ।
ਹੂੰ
ਤੇ ਦੂਜਾ ਲੋਕਾਂ ਨਾਲ ਜਿਹੜਾ ਗੈਰ ਮਨੁੱਖੀ ਵਰਤਾਰਾ ਕਰ ਰਹੇ ਆ, ਇਹ ਇਹਨਾਂ ਲੋਕਾਂ ਨੂੰ ਘੱਟੋ ਘੱਟ ਨਹੀਂ ਬਖਸ਼ਿਆ ਜਾਣਾ ਚਾਹੀਦਾ।
ਹੂੰ ਭਾਰਤ ਦੇ ਪ੍ਰਧਾਨ ਮੰਤਰੀ ਦੇ ਚੀਫ ਜਸਟਿਸ ਦੇ ਘਰ ਗਣਪਤੀ ਪੂਜਾ ਸਮਾਰੋਹ 'ਚ ਸ਼ਾਮਲ ਹੋਣ ਦੇ ਉੱਤੇ ਵਿਵਾਦ ਖੜਾ ਹੋ ਗਿਆ।
ਨਾਰਮਲੀ ਹੁੰਦਾ ਨਹੀਂ ਹੈ ਇਦਾਂ ਕਿ ਜਿਹੜੇ ਚੀਫ ਜਸਟਿਸ ਆ ਉਹ ਸਾਡੇ ਬੜੇ ਸਤਿਕਾਰਯੋਗ ਆ, ਉਹਨਾਂ ਬਾਰੇ ਬਹੁਤ ਲੋਕਾਂ ਨੂੰ ਉਮੀਦਾਂ ਨੇ, ਪਰ ਕਿਉਂਕਿ ਗਣਪਤੀ ਪੂਜਾ ਦੇ ਦਿਨ ਆ ਤੇ ਪ੍ਰਧਾਨ ਮੰਤਰੀ ਉਹਨਾਂ ਦੇ ਘਰ ਜਾਂਦੇ ਆ, ਕਾਂਗਰਸ ਨੇ ਇਹ ਸਵਾਲ ਉਠਾਇਆ ਕਿ ਇਹ ਨਿਰਪੱਖਤਾ ਦਾ ਮਾਮਲਾ ਨਹੀਂ ਰਹਿ ਜਾਂਦਾ।
ਹੂੰ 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 ਹੂੰ
ਆਮ ਤੌਰ ਤੇ ਜੱਜਸ ਜਿਹੜੇ ਆ ਉਹ ਪਬਲਿਕ ਸਮਾਰੋਹਾਂ 'ਚ ਬਹੁਤ ਘੱਟ ਦਿਖਦੇ ਆ।
ਹੂੰ
ਛੋਟੇ ਲੈਵਲ ਦੇ ਵੀ ਜਿਹੜੇ ਡਿਸਟ੍ਰਿਕਟ ਕੋਰਟ ਦੇ ਵੀ ਜੱਜ ਆ ਨਾ, ਉਹ ਸਮਾਜ ਨੂੰ ਕੱਟੇ ਹੁੰਦੇ ਆ ਅਲੱਗ ਤਰ੍ਹਾਂ, ਮਤਲਬ ਆਮ ਲੋਕਾਂ ਨੂੰ ਮਿਲਦੇ ਗਿਲਦੇ ਨਹੀਂ ਆ।
ਹੂੰ ਹੂੰ
ਤੇ ਜਦੋਂ ਪ੍ਰਧਾਨ ਮੰਤਰੀ ਦਾ ਉਹਦੇ ਨਾਲ ਮਿਲਣਾ ਕਿਸੇ ਕਿਸੇ ਅਫੀਸ਼ੀਅਲ ਫੰਕਸ਼ਨ, ਜੇ ਕੋਈ ਕੋਰਟ ਦਾ ਫੰਕਸ਼ਨ ਹੈ ਜਾਂ ਕੋਈ ਉੱਥੇ ਤੇ ਠੀਕ ਹੈ, ਪਰ ਪ੍ਰਾਈਵੇਟਲੀ ਕਿਸੇ ਦੇ ਘਰ ਆ ਕੇ ਮਿਲਣਾ ਇਹ ਕਾਂਗਰਸ ਨੂੰ ਠੀਕ ਨਹੀਂ ਲੱਗਿਆ।
ਹੂੰ ਹੂੰ ਹੂੰ
ਪਰ ਉਹਨਾਂ ਨੇ, ਕਾਂਗਰਸ ਵਾਲਿਆਂ ਨੇ ਕਿਹਾ ਕਿ ਹੁਣ ਜਿਹੜੇ ਸਾਡੇ ਕੇਸ ਚੱਲ ਰਹੇ ਆ ਕੁਝ, ਜਿਹਦੇ 'ਚ ਸਾਡੀਆਂ ਪਾਰਟੀਆਂ ਨਿਸ਼ਾਨੇ ਤੇ ਆ, ਤੇ ਚੰਦਰਚੂੜ ਨੂੰ ਉਹ ਤੋਂ ਆਪਣੇ ਆਪ ਨੂੰ ਵੱਖ ਕਰ ਲੈਣਾ ਚਾਹੀਦਾ ਇਹ, ਕਿਉਂਕਿ ਉਹ ਮੋਦੀ ਦੇ ਨਾਲ ਵੇਖੇ ਗਏ ਆ ਤੇ ਸਾਨੂੰ ਲੱਗਦਾ ਕਿ ਉਹਨਾਂ ਦਾ ਪ੍ਰਭਾਵ ਉਹ ਕਬੂਲਣਗੇ, ਤੇ ਇਸ ਕਰਕੇ ਅਸੀਂ ਜਿਹੜਾ ਵਾ ਉਹ ਠੀਕ ਨਹੀਂ ਸਮਝਦੇ।
ਹੂੰ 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 ਹੂੰ
ਦੂਜੇ ਪਾਸੇ ਜਿਹੜਾ ਤਰਜਮਾਨ ਹੈ ਭਾਰਤੀ ਜਨਤਾ ਪਾਰਟੀ ਦਾ ਸਪੋਕਸਪਰਸਨ ਸੰਬਤ ਪਾਤਰਾ, ਉਹਨੇ ਪਾਰਟੀ ਹੈੱਡਕੁਆਟਰ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ।
ਜੀ, ਹੂੰ
ਉਹਨੇ ਕਿਹਾ ਕਿ ਇਹ ਫਾਲਤੂ ਦੀ ਗੱਲ ਆ, ਇਹੋ ਜਿਹੇ ਕੰਮ ਹੁੰਦੇ ਹੀ ਰਹਿੰਦੇ ਆ, ਧਾਰਮਿਕ ਸਮੂਹਾਂ ਤੇ ਹਮੇਸ਼ਾ ਹੀ ਜਾਂਦੇ ਆ, ਇਹ ਕਿਹੜੀ ਵੱਡੀ ਗੱਲ ਆ।
ਹੂੰ ਹੂੰ
ਤੇ ਉਹ ਕਹਿੰਦੇ ਆ ਕਿ ਜਦੋਂ ਮਨਮੋਹਨ ਸਿੰਘ ਹੁੰਦੇ ਸੀਗੇ ਤੇ ਉਦੋਂ ਵੀ ਤੇ ਜਿਹੜੀਆਂ ਇਫਤਾਰ ਪਾਰਟੀਆਂ ਹੁੰਦੀਆਂ ਸੀਗੀਆਂ ਉਹਦੇ ਵਿੱਚ ਮਨਮੋਹਨ ਸਿੰਘ ਵੀ ਜਾਂਦੇ ਸੀ ਤੇ ਆਪਣੇ ਇਹ ਵੀ ਜਾਂਦੇ, ਪਰ ਕਿਉਂਕਿ ਬੀਜੇਪੀ ਹਰ ਚੀਜ਼ ਨੂੰ ਰੰਗ ਦੇਣਾ ਚਾਹੁੰਦੀ ਮੁਸਲਮ ਵਾਲਾ।
ਹੂੰ
ਦੇਖੋ ਗੱਲ ਤੇ ਹੋ ਰਹੀ ਆ ਵੀ ਉਹ ਉੱਥੇ ਕਿਉਂ ਗਏ, ਤੇ ਨਾਲ ਦੀ ਨਾਲ ਇਹ ਸੰਬਤ ਪਾਤਰਾ ਜਿਹੜਾ ਇਹਨਾਂ ਦਾ ਸਪੋਕਸਪਰਸਨ ਆ, ਜਿਹੜਾ ਅੱਗੇ ਪਿੱਛੇ ਵੀ ਕਾਫੀ ਇਸ ਤਰ੍ਹਾਂ ਦੀਆਂ ਗੱਲਾਂ ਕਰਨ 'ਚ ਮਸ਼ਹੂਰ ਆ, ਉਹਨੇ ਨਾਲ ਹੀ ਇਹਨੂੰ ਇਤਫਾਰ ਪਾਰਟੀ ਨਾਲ ਜੋੜਤਾ ਤੇ ਕਿਹਾ ਕਿ ਉੱਥੇ ਵੀ ਚੀਫ ਜਸਟਿਸ ਆਉਂਦੇ ਹੁੰਦੇ ਸੀ, ਉੱਥੇ ਮਨਮੋਹਨ ਸਿੰਘ ਜਾਂਦੇ ਹੁੰਦੇ ਸੀ, ਤੇ ਤੁਹਾਨੂੰ ਇੱਥੇ ਕੀ ਤਕਲੀਫ ਹੋਈ ਜਦੋਂ ਉੱਥੇ ਗਏ ਆ।
ਹੂੰ ਹੂੰ ਹਾਂਜੀ ਜੀ ਹੂੰ ਬਿਲਕੁਲ ਹੂੰ ਹੂੰ ਜੀ।
ਸੋ ਬੀਜੇਪੀ ਦੀ ਪਾਲਿਸੀ ਹਮੇਸ਼ਾ ਇਹ ਰਹੀ ਆ ਵੀ ਜਦੋਂ ਕਿਤੇ ਇਹੋ ਜਿਹੀ ਗੱਲ ਆਵੇ ਉਹਨੂੰ ਧਰਮ ਦੇ ਨਾਂ ਤੇ ਵੰਡ ਪਾ ਕੇ ਅੱਗੇ ਲੈ ਕੇ ਜਾਓ।
ਬਿਲਕੁਲ, ਇਹ ਗੱਲ ਵੀ ਉਹਦੇ ਉੱਤੇ ਸਹੀ ਆ ਕਿ ਜਦੋਂ ਵੀ ਕੋਈ ਵੱਡਾ ਵਿਅਕਤੀ ਕਿਸੇ ਦੇ ਜਾਂਦਾ ਵਾ, ਉਹ ਪ੍ਰਭਾਵ ਤੇ ਕਬੂਲਦਾ ਹੀ ਆ ਬੰਦਾ ਫਿਰ।
ਨੈਚੁਰਲ ਬਹੁਤ ਬਿਲਕੁਲ ਬਿਲਕੁਲ ਉਹਦਾ ਪ੍ਰਭਾਵ ਹੁੰਦਾ।
ਜੀ।
ਹਾਂਜੀ,
ਸੱਤਰ ਸਾਲ ਅਤੇ ਇਸ ਤੋਂ ਵੱਧ ਉਮਰ ਦੇ ਸਾਰੇ ਸੀਨੀਅਰ ਨਾਗਰਿਕ ਜਿਹੜੇ ਆ, ਆਯੁਸ਼ਮਾਨ ਪ੍ਰਧਾਨ ਮੰਤਰੀ ਜਨ ਆਰੋਗਿਆ ਯੋਜਨਾ ਦੇ ਤਹਿਤ ਪੰਜ ਲੱਖ ਰੁਪਏ ਦੇ ਸਿਹਤ ਬੀਮਾ ਲੈਣ ਦੇ ਯੋਗ ਹਨ।
ਇਹ ਪਹਿਲਾਂ ਮੇਰੇ ਖਿਆਲ ਕੁਝ ਗਰੀਬੀ ਰੇਖਾ ਤੋਂ ਥੱਲੇ ਵਾਲੇ ਲੋਕ ਇਹ 'ਚ ਆਉਂਦੇ ਸੀ, ਪਰ ਹੁਣ ਜਿਹੜਾ ਇਹਨਾਂ ਨੇ ਹਾਂ ਆ ਇਹਨਾਂ ਨੇ ਐਕਸਟੈਂਡ ਕੀਤੀ ਆ, ਉਹ ਤੇ ਸਰਕਾਰ ਦੀਆਂ ਸਕੀਮਾਂ ਇਦਾਂ ਦੀਆਂ, ਕਿੰਨਾ ਡਿਫੈਕਟਿਵ ਸਿਸਟਮ ਹੈ ਉੱਥੇ ਆਪਾਂ ਨੂੰ ਪਤਾ ਹੀ ਆ।
ਇਹਦੇ ਤੇ ਵਿਵਾਦ ਵੀ ਬੜਾ ਹੋਇਆ, ਇਹ ਚੱਲਦੇ ਵੀ ਨਹੀਂ ਸੀ ਕਾਰਡ। ਹੂੰ ਹੂੰ ਜੀ
ਪਰ ਕਿਉਂਕਿ ਇਹ ਸਰਕਾਰੀ ਪ੍ਰਚਾਰ ਆ ਤੇ ਉਹਨਾਂ ਨੇ ਕਿਹਾ ਆ ਕਿ ਇਹਦੇ ਵਿੱਚ ਜਿੰਨੇ ਸੀਨੀਅਰ ਨਾਗਰਿਕ ਨੇ ਇਹ ਅੰਸ਼ੁਮਾਨ ਭਾਰਤ ਯੋਜਨਾ ਜਿਹੜੀ ਆ ਉਹਦੇ ਵਿੱਚ ਸ਼ਾਮਲ ਹੋਣਗੇ।
ਹੂੰ ਹੂੰ
ਉਹਦੇ ਵਿੱਚ ਭਾਵੇਂ ਕੋਈ ਮਿਡਲ ਕਲਾਸ ਦਾ ਹੋਵੇ, ਲੋਅਰ ਮਿਡਲ ਕਲਾਸ ਦਾ ਹੋਵੇ ਜਾਂ ਕੋਈ ਵੀ ਵਿਅਕਤੀ ਹੋਵੇ, ਜਿਹਦੇ ਕੋਲ ਈਵਨ ਬੀਮੇ ਦੀ ਸਕੀਮ ਹੈ ਉਹ ਵੀ ਇਹ 'ਚ ਸ਼ਾਮਲ ਆ, ਪਰ ਉਹਨੂੰ ਵੇਖਣਾ ਇਹ ਪਊਗਾ ਕਿ ਉਹਨੇ ਇਹ ਪੰਜ ਲੱਖ ਰੁਪਏ ਦੀ ਮਦਦ ਲੈਣੀ ਹੈ ਜਾਂ ਆਪਣੇ ਬੀਮੇ ਕੋਲ ਜਾਣਾ, ਦੋ ਚੋਂ ਇੱਕ ਨੂੰ ਚੁਣਨਾ ਪਊਗਾ।
ਹੂੰ ਜੀ।
ਸੋ ਉਹ ਕਹਿੰਦੇ ਕਿ ਅਸੀਂ ਪਚਵੰਜਾ ਕਰੋੜ ਲੋਕ ਜਿਹੜੇ ਆ ਹੁਣ ਸੀਨੀਅਰ ਸੀਨੀਅਰ ਸਿਟੀਜ਼ਨ, ਉਹ ਇਸ ਯੋਜਨਾ ਅਧੀਨ ਆ ਜਾਣਗੇ।
ਹੂੰ ਹੂੰ
ਕਦੀ ਵੀ ਕਿਸੇ ਨੂੰ ਕੋਈ ਹੈਲਥ ਦੀ ਪ੍ਰੋਬਲਮ ਆਉਂਦੀ ਆ ਤੇ ਪੰਜ ਲੱਖ ਤੱਕ ਦਾ ਇਲਾਜ ਜਿਹੜਾ ਉਹਦਾ ਫ੍ਰੀ ਹੋਊਗਾ।
ਜੀ। ਰਾਹੁਲ ਗਾਂਧੀ ਨੇ ਅਮਰੀਕਾ ਦੇ ਵਰਜੀਨੀਆ ਦੇ ਵਿੱਚ ਇੰਡੀਅਨ ਓਵਰਸੀਜ਼ ਕਾਂਗਰਸ ਵੱਲੋਂ ਕਰਵਾਏ ਗਏ ਇਕੱਠ ਦੇ ਵਿੱਚ ਉਹਨਾਂ ਦੇ ਇਹ ਦ੍ਰਿਸ਼ ਪੇਸ਼ ਕੀਤਾ ਕਿ ਸਿੱਖਾਂ ਨੂੰ ਭਾਰਤ ਵਿੱਚ ਆਪਣੇ ਧਾਰਮਿਕ ਅਕੀਦਿਆਂ ਮੁਤਾਬਕ ਚੱਲਣ ਨੂੰ ਖੁੱਲ੍ਹ ਨਹੀਂ ਦਿੱਤੀ ਜਾ ਰਹੀ।
ਇਹ ਰਾਹੁਲ ਗਾਂਧੀ ਹੋਰਾਂ ਦਾ ਬਿਆਨ ਕੋਈ ਅਟਪਟਾ ਵੀ ਆ ਥੋੜ੍ਹਾ ਜਿਹਾ ਲੱਗਦਾ, ਤੇ ਉਹਦਾ ਤੇ ਰਾਹੁਲ ਗਾਂਧੀ ਬੜੇ ਹੁਣ ਸੁਲਝੇ ਹੋਏ ਆਪਾਂ ਸਮਝਦੇ ਆ ਸਿਆਸਤਦਾਨ ਨੇ, ਤੇ ਇਸ ਵੇਲੇ ਬੜੀ ਅਹਿਮ ਪੋਸਟ ਤੇ ਬੈਠੇ ਆ ਤੇ ਆਉਣ ਵਾਲੇ ਭਾਰਤ ਦੇ ਪ੍ਰਧਾਨ ਮੰਤਰੀ ਉਹ ਬਣਨਾ ਚਾਹੁੰਦੇ ਆ।
ਹੂੰ ਹੂੰ
ਪਰ ਇਦਾਂ ਲੱਗਦਾ ਹੈ ਕਿ ਉਹਨਾਂ ਨੂੰ ਕਈ ਚੀਜ਼ਾਂ ਦੀ ਅਜੇ ਵੀ ਪਕੜ ਨਹੀਂ ਆ। ਜਿੱਦਾਂ ਆਪਾਂ ਕਹਿ ਦਿੰਦੇ ਆ ਨਾ ਕਿ ਪ੍ਰਧਾਨ ਮੰਤਰੀ ਬਣਨ ਲਈ ਬੰਦੇ ਨੂੰ ਇੱਕ ਬੜਾ ਵਿਸ਼ਾਲ ਉਹਦਾ ਐਕਸਪੀਰੀਅੰਸ ਹੋਣਾ ਚਾਹੀਦਾ, ਤੇ ਰਾਹੁਲ ਗਾਂਧੀ ਬਾਰੇ ਕਦੀ ਕਦੀ ਲੱਗਦਾ ਜਦੋਂ ਭਾਰਤ ਜੋੜੋ ਯਾਤਰਾ ਵਾਲਾ ਉਹਨਾਂ ਕੰਮ ਕੀਤਾ ਤੇ ਅਸੀਂ ਸਾਰੇ ਹੀ ਉਹਨਾਂ ਤੋਂ ਇੰਪ੍ਰੈਸ ਹੋਏ ਵੀ ਬਹੁਤ ਵਧੀਆ ਕੀਤਾ।
ਹੂੰ ਹੂੰ ਜੀ। ਹੂੰ
ਪਰ ਰਾਹੁਲ ਗਾਂਧੀ ਨੇ ਹੁਣ ਜਿਹੜਾ ਉੱਥੇ ਬਿਆਨ ਦੇ ਦਿੱਤਾ ਆ ਕੇ ਵਾਸ਼ਿੰਗਟਨ ਡੀਸੀ 'ਚ, ਜਿਹੜੀ ਇੰਡੀਅਨ ਓਵਰਸੀਜ਼ ਕਾਂਗਰਸ ਦਾ ਇੱਕ ਸਮਾਗਮ ਸੀ, ਤੇ ਉਹਨਾਂ ਨੇ ਸਿੱਖਾਂ ਬਾਰੇ ਗੱਲ ਕਰ ਕੀਤੀ ਕਿ ਸਿੱਖਾਂ ਨੂੰ ਤਾਂ ਭਾਰਤ ਵਿੱਚ ਪੱਗ ਬੰਨ੍ਹਣ ਦੀ ਖੁੱਲ੍ਹ ਨਹੀਂ, ਕੜਾ ਪਾਉਣ ਦੀ ਖੁੱਲ੍ਹ ਨਹੀਂ, ਕਿਰਪਾਨ ਪਾਉਣ ਦੀ ਖੁੱਲ੍ਹ ਨਹੀਂ।
ਹੂੰ ਹੂੰ ਹੂੰ
ਤੇ ਇਹ ਉਹਨਾਂ ਨੇ ਗੱਲ ਕੀਤੀ ਤੇ ਉਹਨਾਂ ਕਿਹਾ ਕਿ ਇਹਨਾਂ ਨੂੰ ਰੋਕਿਆ ਜਾ ਰਿਹਾ ਉੱਥੇ, ਉਹਨਾਂ ਨੂੰ ਮਹਿਰੂਮ ਰੱਖਿਆ ਜਾ ਰਿਹਾ।
ਹੂੰ
ਤੇ ਨਾਲ ਹੀ ਉਹਨਾਂ ਕਿਹਾ ਇਕੱਲਾ ਖਤਰਾ ਸਿੱਖਾਂ ਨੂੰ ਹੀ ਨਹੀਂਗਾ, ਇਹ ਸਾਰੀਆਂ ਘੱਟ ਗਿਣਤੀਆਂ ਨੂੰ ਆ।
ਹੂੰ ਹੂੰ
ਤੇ ਪਰ ਇਸ ਚੀਜ਼ ਨੂੰ ਲੈ ਕੇ ਜਿੱਥੇ ਬੀਜੇਪੀ ਨੇ ਤੇ ਇਤਰਾਜ਼ ਕਰਨਾ ਹੀ ਕਰਨਾ ਸੀਗਾ, ਐਦਾਂ ਲੱਗਦਾ ਹੈ ਕਿ ਜਿੱਦਾਂ ਅਮਰੀਕਾ ਕੈਨੇਡਾ ਦੇ ਵਿੱਚ ਜਿਹੜੇ ਐਕਸਟ੍ਰੀਮਿਸਟ ਸਿੱਖ ਆ ਉਹਨਾਂ ਦੀ ਬੋਲੀ ਕਿਤੇ ਨਾ ਕਿਤੇ ਬੋਲੀ ਗਈ ਆ।
ਹੂੰ ਹੂੰ ਹੂੰ
ਵੈਸੇ ਕਿਹਾ ਜਾਂਦਾ ਹੈ ਕਿ ਪ੍ਰਧਾਨ ਆਪਣੇ ਰਾਹੁਲ ਗਾਂਧੀ ਰਾਂ ਨੂੰ ਜਿਹੜਾ ਸਿੱਖ ਇਤਿਹਾਸ ਹੈ ਨਾ, ਭਾਵੇਂ ਉਹ ਮੱਧ ਯੁੱਗ ਦਾ ਇਤਿਹਾਸ ਹੋਵੇ, ਵਰਤਮਾਨ ਹੋਵੇ, ਇੱਕ ਵਾਰੀ ਨਿਗਾਹ ਮਾਰ ਲੈਣੀ ਚਾਹੀਦੀ, ਚੰਗੀ ਤਰ੍ਹਾਂ ਉਹਨੂੰ ਪੜ੍ਹ ਲੈਣਾ ਚਾਹੀਦਾ ਕਿ ਸਿੱਖ ਏਡੇ ਕਮਜ਼ੋਰ ਵੀ ਨਹੀਂਗਾ ਕਿ ਸਾਨੂੰ ਕੋਈ ਪੱਗ ਨਾ ਬੰਨ੍ਹਣ ਦੇਵੇ ਜਾਂ ਉਹਨੂੰ ਕੜਾ ਨਾ ਪਾਉਣ ਦੇਵੇ।
ਹੂੰ ਹੂੰ
ਠੀਕ ਹੈ, ਕੋਈ ਖਾਲਿਸਤਾਨੀ ਆਪਣਾ ਗੱਲ ਕਰਦੇ ਹੋਣਗੇ, ਪਰ ਜੇ ਸਿੱਖਾਂ ਦੇ ਇਤਿਹਾਸ ਨੂੰ ਇਹ ਸਮਝਦੇ ਹੋਣ ਰਾਹੁਲ ਗਾਂਧੀ ਜਾਂ ਸਾਡੇ ਉੱਥੇ ਜਿਹੜੇ ਬਾਕੀ ਵੀ ਲੀਡਰ ਆ ਬੀਜੇਪੀ ਵਾਲੇ ਵੀ, ਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਸਿੱਖ ਉਹ ਕੌਮ ਆ ਜਿਨ੍ਹਾਂ ਨੇ ਨਾਦਰ ਸ਼ਾਹ ਵਰਗਿਆਂ ਦੀਆਂ ਗੋਡੀਆਂ ਲਵਾਤੀਆਂ ਸੀਗੀਆਂ।
ਜੀ। ਹੂੰ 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 ਜੀ।
ਨਾ ਕਦੀ ਇੰਦਰਾ ਗਾਂਧੀ ਦੀ ਜਿਹੜੀ ਡਿਕਟੇਟਰਸ਼ਿਪ ਹੈ ਉਹਨੂੰ ਮੰਨਿਆ ਸੀ, ਤੇ ਨਾ ਹੀ ਕਿਸੇ ਮੋਦੀ ਨੂੰ ਮੰਨਦੇ ਆ, ਤੇ ਨਾ ਹੀ ਸਿੱਖਾਂ ਨੂੰ ਕੋਈ ਇਸ ਤਰ੍ਹਾਂ ਦਬਾ ਸਕਦਾ ਆ।
ਹੂੰ ਹੂੰ ਹੂੰ
ਤੇ ਜਿਹੜੀ ਕਾਂਗਰਸ ਜਿਹੜੀ ਆ ਉਹ ਜਾਣ ਬੁੱਝ ਕੇ ਜਿਸ ਤਰੀਕੇ ਨਾਲ ਇਹ ਆਇਆ, ਇੱਥੋਂ ਐ ਲੱਗਦਾ ਕਿ ਖਾਲਿਸਤਾਨੀਆਂ ਨੂੰ ਖੁਸ਼ ਕਰਨ ਲਈ ਕੀਤਾ, ਉਹਨਾਂ ਨੂੰ ਇਹ ਚੀਜ਼ ਫਿੱਟ ਪੈਂਦੀ ਆ ਕਿ ਲੋਕਾਂ 'ਚ ਪ੍ਰਚਾਰ ਜਾਵੇ ਭਾਰਤ 'ਚ ਸਿੱਖਾਂ ਦਾ ਨਾਲ ਬਹੁਤ ਬੇਇਨਸਾਫੀ ਹੋ ਰਹੀ ਆ।
ਹੂੰ ਹੂੰ ਜੀ।
ਤੇ ਦੂਜੀ ਗੱਲ ਇਹ ਆ ਕਿ ਜਿਹੜੇ Punjab ਤੋਂ ਬਾਹਰ ਬੈਠੇ ਸਿੱਖ ਆ ਪੰਜਾਬੀ, ਉਹਨਾਂ ਦੇ ਉੱਤੇ ਇੱਕਦਮ ਖਤਰਾ ਮੰਡਰਾਉਣ ਲੱਗ ਪੈਂਦਾ ਜਦੋਂ ਉੱਦਾਂ ਦਾ ਕੋਈ ਬਿਆਨ ਆਉਂਦਾ, ਭਾਵੇਂ ਕੋਈ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਿਆਨ ਦੇਵੇ ਜਾਂ ਕੋਈ ਅਕਾਲੀ ਲੀਡਰ ਦੇਵੇ।
ਹੂੰ ਹੂੰ
ਉਹ ਇਹ ਨਹੀਂ ਧਿਆਨ ਰੱਖਦੇ ਕਿ ਸਿੱਖ ਸਾਰੇ ਹਿੰਦੁਸਤਾਨ 'ਚ, ਬੰਗਾਲ ਵਿੱਚ, ਬੰਬੇ, ਦਿੱਲੀ, ਦੂਜੀਆਂ ਸਟੇਟਾਂ ਦੇ ਵਿੱਚ ਬੜੇ ਬੜੇ ਵਧੀਆ ਕਾਰੋਬਾਰ ਕਰ ਰਹੇ ਆ ਤੇ ਚੰਗੀਆਂ ਨੌਕਰੀਆਂ ਤੇ ਬੈਠੇ ਹੋਏ ਆ, ਤੇ ਉਹਨਾਂ ਵਾਸਤੇ ਵੀ ਤੁਸੀਂ ਸਿਰਦਰਦੀ ਪੈਦਾ ਕਰ ਦਿੰਦੇ ਹੋ।
ਹੂੰ ਹੂੰ ਜੀ।
ਪਰ ਜਿਹੜੀ ਆ ਕਾਂਗਰਸ ਪਾਰਟੀ, ਉਹ ਉਹਨਾਂ ਨੇ ਇਹ ਕਿਹਾ ਕਿ ਰਾਹੁਲ ਗਾਂਧੀ ਨੇ ਕੁਝ ਗਲਤ ਗੱਲ ਨਹੀਂ ਕਹੀ।
ਹੂੰ
ਉਹਨਾਂ ਤੇ ਇਹ ਕਿਹਾ ਵੀ ਜੇ ਅੱਜ ਮੁਸਲਮਾਨਾਂ ਦੀਆਂ ਔਰਤਾਂ ਜਿਹੜੀਆਂ ਉਹਨਾਂ ਦੇ ਹਿਜਾਬ ਨੂੰ ਹੱਥ ਪਾ ਰਹੀ ਆ ਬੀਜੇਪੀ, ਜਾਂ ਕੱਲ ਉਹ ਭਲਕੇ ਸਿੱਖਾਂ ਨੂੰ ਪੱਗ ਨੂੰ ਵੀ ਹੱਥ ਪਾ ਸਕਦੀ ਆ, ਮਤਲਬ ਭਲਕੇ ਪਾ ਸਕਦੀ ਆ, ਸਿੱਖ ਪਾਉਣ ਦੇਣਗੇ ਤੇ ਪਾ ਸਕੂ ਨਾ ਕੋਈ।
ਹੂੰ ਹੂੰ ਹੂੰ
ਐਡੀ ਵੀ ਕਮਜ਼ੋਰ ਕੌਮ ਨਹੀਂ ਆ ਕਿ ਉਹਨੂੰ ਕੋਈ ਜਣਾ ਖਣਾ ਆ ਕੇ ਜਿਹੜਾ ਭਾਵੇਂ ਉਹ ਪ੍ਰਧਾਨ ਮੰਤਰੀ ਵੀ ਹੋਵੇ ਹੈ ਮੁਲਕ ਦਾ ਜਾਂ ਉਹਦੇ ਕੋਲ ਜੋ ਮਰਜ਼ੀ ਹੋਵੇ, ਸਿੱਖ ਜਿਹੜੇ ਆ ਉਹ ਇਸ ਵੇਲੇ ਇੰਟਰਨੈਸ਼ਨਲ ਕੌਮ ਹੈ ਕਿਸਮ ਦੀ, ਤੇ ਸਿੱਖਾਂ ਦੇ ਹੱਕਾਂ ਦੀ ਕੋਈ ਨਾ ਉਲੰਘਣਾ ਕਰ ਸਕਦਾ, ਨਾ ਸਿੱਖ ਉਹਦੀ ਇਜਾਜ਼ਤ ਦੇ ਸਕਦੇ ਆ।
ਹੂੰ ਹੂੰ ਜੀ ਬਿਲਕੁਲ ਹੈ। ਹੂੰ
ਸੋ ਪ੍ਰਧਾਨ ਮੰਤਰੀ ਤੇ ਜਿਹੜੇ ਸਾਡੇ ਆ ਉਹ ਜੋ ਕਹਿ ਰਹੇ ਕਰ ਰਹੇ ਆ।
ਹੂੰ
ਰਾਹੁਲ ਗਾਂਧੀ ਨੂੰ ਵੀ ਜਿਹੜਾ ਇਹ ਸਿੱਖੀ ਦੇ ਬਾਰੇ, ਉਹਨਾਂ ਦੀ ਸਿੱਖੀ ਦੀ ਉਤਪਤੀ ਤੋਂ ਲੈ ਕੇ ਮੁਗਲ ਕਾਲ ਤੋਂ ਲੈ ਕੇ ਨਾਦਰ ਸ਼ਾਹ ਵੇਲੇ ਦੀਆਂ ਘਟਨਾਵਾਂ, ਉਹ ਸਾਰੀਆਂ ਨੂੰ ਇੱਕ ਵਾਰੀ ਪੜ੍ਹ ਲੈਣਾ ਚਾਹੀਦਾ ਤੇ ਸਿੱਖਾਂ ਦੇ ਜਿਹੜੇ ਕੀਤੇ ਹੋਏ ਇਤਿਹਾਸਕ ਕਾਰਨਾਮੇ ਆ ਉਹਨਾਂ ਬਾਰੇ ਜਾਣਕਾਰੀ ਪ੍ਰਾਪਤ ਕਰ ਲੈਣੀ ਚਾਹੀਦੀ, ਜੇ ਤੋਂ ਕੋਰੇ ਲੱਗਦੇ ਆ ਜਿਹੜਾ ਉਹਨਾਂ ਬਿਆਨ ਦਿੱਤਾ।
ਹੂੰ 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 Punjab ਅਤੇ ਹਿਮਾਚਲ ਪ੍ਰਦੇਸ਼ ਦੇ ਹਾਲਾਤ ਕਹਿੰਦੇ ਆਰਥਿਕ ਐਮਰਜੈਂਸੀ ਵਰਗੇ ਬਣੇ ਆ, ਇਹਨਾਂ ਸਰਕਾਰਾਂ ਦਾ ਵਿੱਤੀ ਸੰਕਟ ਹੋਰ ਡੂੰਘੇਰਾ ਹੁੰਦਾ ਜਾ ਰਿਹਾ।
ਇੱਥੇ ਦੋਵਾਂ ਹੀ ਸਟੇਟਾਂ ਦੇ ਵਿੱਚ ਨਹੀਂ, ਵੈਸੇ ਤੇ ਸਾਰੇ ਹਿੰਦੁਸਤਾਨ 'ਚ, ਪਰ ਇਹਨਾਂ ਦੋ ਸਟੇਟਾਂ ਦੇ ਵਿੱਚ ਜਿਹੜੇ ਫ੍ਰੀ ਵਾਲੇ ਗੱਫੇ ਆ ਨਾ ਉਹ ਬੜੇ ਵੰਡੇ ਗਏ।
ਹੂੰ
ਹਿਮਾਚਲ ਵਾਲਿਆਂ ਨੇ ਪੁਰਾਣੀ ਪੈਨਸ਼ਨ ਵਾਲਾ ਲਾਤਾ, ਹਾਲਾਂਕਿ ਉਹ ਬੜੀ ਜ਼ਰੂਰੀ ਸੀ, ਬੜੀ ਲੋਕ ਮੰਗ ਸੀ ਲੋਕਾਂ ਦੀ, ਤੇ ਸਰਕਾਰ ਨੇ ਪਹਿਲਾਂ ਜਿਹੜਾ ਇੰਨਾ ਗੈਪ ਆ, ਪਿਛਲੀਆਂ ਦੇਣਦਾਰੀਆਂ ਦੇਣੀਆਂ ਪੈ ਗਈਆਂ, ਉਹਦੇ ਨਾਲ ਉਹਨਾਂ ਦਾ ਸਾਰਾ ਕੁਝ ਡਾਵਾਂਡੋਲ ਹੋ ਗਿਆ।
ਹੂੰ ਹੂੰ
ਹੁਣ ਹਾਲਤ ਇਹ ਬਣੀ ਪਈ, ਕਦੀ ਉਹਨਾਂ ਦੇ ਸਰਕੂਲਰ ਆਉਂਦਾ ਕਿ ਪੈਨਸ਼ਨ ਦਸ ਤਰੀਕ ਤੱਕ ਮਿਲੂਗੀ, ਕਦੀ ਕਹਿੰਦੇ ਬਾਰਾਂ ਨੂੰ ਮਿਲੂਗੀ, ਕਦੀ ਨਹੀਂ ਮਿਲੂਗੀ।
ਹੂੰ
ਮਤਲਬ ਹਾਲਾਤ ਇਹ ਬਣ ਗਏ ਕਿ ਉਹਨਾਂ ਨੂੰ ਆਪਣੀਆਂ ਤਨਖਾਹਾਂ ਤੇ ਪੈਨਸ਼ਨਾਂ ਦੇਣੀਆਂ ਔਖੀਆਂ ਹੋ ਗਈਆਂ।
ਇਹੋ ਹਾਲ ਜਿਹੜੇ Punjab ਦਾ ਵੀ ਹੈ ਜੀ।
ਤੇ ਲਗਭਗ ਇਹੋ ਜਿਹੇ ਹਾਲਾਤ ਜਿਹੜੇ ਆ Punjab ਦੇ ਆ।
ਹੂੰ
Punjab ਜਿਹੜਾ ਆ ਅਜੇ ਸਾਲ ਦਾ ਅੱਧ ਚ ਪਹੁੰਚੇ ਸੀ ਤੇ ਉਹਨਾਂ ਨੇ ਨਾਲ ਦੀ ਨਾਲ ਕੇਂਦਰ ਨੂੰ ਕਿਹਾ ਕਿ ਜਿਹੜਾ ਸਾਡੀ ਸੀਮਾ ਆ ਦਸ ਹਜ਼ਾਰ ਕਰੋੜ ਰੁਪਈਆ ਹੋਰ ਸਾਡਾ ਲੋਨ ਦਾ ਜਿਹੜਾ ਉਹਨੂੰ ਵਧਾਓ, ਤੇ ਪੈਸੇ ਤੇ ਮੰਗੀ ਜਾਂਦੇ ਆ।
ਹੂੰ ਹੂੰ ਹੂੰ
ਤੇ ਪੰਜਾਬੀ ਜਿਹੜੇ ਆ ਉਹ ਹੁਣ ਇਸ ਗੱਲ ਨੂੰ ਲੈ ਕੇ ਬੜੇ ਚਿੰਤਤ ਆ ਕਿ ਇੱਕ ਪਾਸੇ ਤੇ ਕਹਿੰਦੇ ਕਿ ਅਸੀਂ ਬਿਜਲੀ ਫ੍ਰੀ ਦੇਤੀ, ਉਹ ਦੇਤੀ, ਦੂਜੇ ਪਾਸੇ ਜਿਹੜਾ ਸਾਡੇ ਤੇ ਕਰਜ਼ਾ ਚਾੜ੍ਹ ਰਹੀ ਹੈ ਸਰਕਾਰ, ਇਹ ਤੇ ਚੱਲਦੇ ਬਣਨਗੇ ਭਗਵੰਤ ਮਾਨ ਦੇ ਹੋਰ ਦੋ ਸਾਲਾਂ ਨੂੰ।
ਹੂੰ ਛੇ ਮਹੀਨੇ ਫ੍ਰੀ ਵਾਲੀਆਂ ਸਕੀਮਾਂ ਬੰਦ ਕਰ ਦੇਣ ਤੇ ਸਾਰਾ ਕੁਝ ਲੀਕ ਆ ਜਾਂਦਾ।
ਆ ਤੇ ਇਹ ਸਾਰਾ ਕੁਝ ਜਿਹੜਾ ਹੈ ਬੜਾ ਗਲਤ ਤਰੀਕੇ ਨਾਲ ਇੱਥੇ ਹੋ ਰਿਹਾ। ਇਹਨਾਂ ਕੋਲ ਕੋਈ ਵਿਜ਼ਨ ਨਹੀਂ ਹੈ ਸਰਕਾਰਾਂ ਨੂੰ ਚਲਾਉਣ ਦਾ, ਤੇ ਇਹ ਲੋਕ ਜਿਹੜੇ ਆ ਇਹ ਸਾਡੇ ਭਵਿੱਖ ਨਾਲ ਲੋਕਾਂ ਦੇ ਨਾਲ ਖੇਡ ਰਹੇ ਆ।
ਹੂੰ ਪਾਕਿਸਤਾਨ ਪਿਛਲੇ ਕੁਝ ਸਮੇਂ ਤੋਂ ਕਹਿੰਦੇ ਗੰਭੀਰ ਆਰਥਿਕ ਸੰਕਟ ਦੇ ਨਾਲ ਜੂਝ ਰਿਹਾ ਹੈ।
ਬਿਲਕੁਲ, ਮੁਦਰਾ ਫੰਡ ਤੋਂ ਕਦੀ ਪੈਸੇ, ਕਦੀ ਵਰਲਡ ਬੈਂਕ ਤੋਂ ਤਰਲੇ ਮੱਛੀ ਹੁੰਦੇ ਵਿਚਾਰੇ, ਪਰ ਨਾਲ ਦੀ ਨਾਲ ਇਹ ਗੱਲ ਬਣ ਰਹੀ ਆ ਕਿ ਇੰਨੀ ਉਥਲ ਪੁਥਲ ਆ ਪਾਕਿਸਤਾਨ ਦੀ ਸਿਆਸਤ 'ਚ, ਜਿਹੜੀ ਕੋਈ ਚੁਣੀ ਹੋਈ ਚੱਜ ਦੀ ਸਰਕਾਰ ਨਹੀਂ, ਜਿਹੜੇ ਲੋਕ ਨੂੰ ਲੋਕ ਪਸੰਦ ਕਰਦੇ ਇਮਰਾਨ ਖਾਨ ਨੂੰ, ਉਹਨੂੰ ਜੇਲ੍ਹ 'ਚ ਬੰਦ ਕੀਤਾ ਆ, ਇੱਕ ਜਾਲੀ ਜਿਹੀ ਸਰਕਾਰ ਬਣੀ ਆ, ਤੇ ਅਰਬਾਂ ਖਰਬਾਂ ਦਾ ਵਿਦੇਸ਼ੀ ਕਰਜ਼ਾ ਉਹਨਾਂ ਦੇ ਸਿਰ ਤੇ ਆ, ਗਰੀਬੀ ਦਰ ਚਾਲੀ ਪਰਸੈਂਟ ਆ ਉੱਥੋਂ ਦੀ।
ਹੂੰ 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 ਹੂੰ
ਤੇ ਹੁਣ ਇੱਕ ਬਲੂਮਬਰਗ ਜਿਹੜੀ ਆ, ਬਲੂਮਬਰਗ, ਉਹਦੀ ਰਿਪੋਰਟ ਆਈ ਆ ਕਿ ਪਾਕਿਸਤਾਨ ਦੀ ਕਿਸਮਤ ਬਦਲ ਸਕਦੀ ਆ।
ਹੂੰ
ਆਪਾਂ ਦੋ ਚਾਰ ਦਿਨ ਪਹਿਲਾਂ ਵੀ ਖਬਰ ਕੀਤੀ ਸੀ ਕਿ ਉੱਥੇ ਇੱਕ ਉਹਨਾਂ ਨੂੰ ਸਮੁੰਦਰ ਵਿੱਚ ਵੱਡਾ ਚੌਥਾ ਦੁਨੀਆ ਦਾ ਸਭ ਤੋਂ ਵੱਡਾ ਖਜ਼ਾਨਾ ਆਇਲ ਦਾ ਮਿਲਿਆ, ਨੈਚੁਰਲ ਗੈਸ ਦਾ ਤੇ ਆਇਲ ਦਾ। ਤੇ ਹੁਣ ਇੱਕ ਖਬਰ ਆ ਕਿ ਜਿਹੜਾ ਬਲੋਚਿਸਤਾਨ ਆ, ਉੱਥੇ ਇੱਕ ਵੱਡਾ ਜਵਾਲਾਮੁਖੀ ਤੋਂ ਬਾਅਦ ਕੁਝ ਉੱਥੇ ਵੱਡੀਆਂ ਚਟਾਨਾਂ ਨੇ ਜਿਹੜੀਆਂ ਸੋਨੇ ਤੇ ਤਾਂਬੇ ਦੇ ਨਾਲ ਭਰਪੂਰ ਨੇ।
ਹੂੰ ਹੂੰ ਜੀ।
ਤੇ ਇਹਦਾ ਜਗ੍ਹਾ ਦਾ ਨਾਂ ਆ ਰੋਕੋਡਿਕ ਖਾਨ ਆ ਵੱਡੀ, ਤੇ ਇਹਦੇ ਵਿੱਚ ਬਹੁਤ ਸਾਰਾ ਜਿਹੜਾ ਉਹ ਸੋਨਾ ਆ।
ਜੀ। ਹੂੰ ਹੂੰ
ਕਿਹਾ ਜਾਂਦਾ ਹੈ ਕਿ ਦੋ ਲੱਖ ਟਨ ਤੱਕ ਦਾ ਉੱਥੇ ਤਾਂਬਾ ਤੇ ਦੋ ਲੱਖ ਪੰਜਾਹ ਹਜ਼ਾਰ ਔਂਸ ਸੋਨਾ ਹਰ ਸਾਲ ਪੈਦਾ ਕੀਤਾ ਜਾ ਸਕਦਾ।
ਹੂੰ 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 ਜੀ। ਹੂੰ
ਤੇ ਗੱਲ ਵੱਡੀ ਹੁਣ ਇਹ ਆ ਕਿ ਪਾਕਿਸਤਾਨ ਜਿਹੜਾ ਆ, ਉੱਥੇ ਇੱਕ ਤੇ ਬਲੋਚਿਸਤਾਨ 'ਚ ਹਾਲਾਤ ਬੜੇ ਅਣਸੁਖਾਵੇਂ ਬਣੇ ਹੋਏ ਆ।
ਹੂੰ
ਜਿਹੜਾ ਸੀ ਪੈਕ ਲੈ ਕੇ ਜਾਂ ਗਵਾਦਰ ਦੀ ਪੋਰਟ ਜਿਹੜੀ ਇਹਨਾਂ ਦਿੱਤੀ ਆ ਚਾਈਨਾ ਨੂੰ, ਉਹਨੂੰ ਲੈ ਕੇ ਬਲੋਚਿਸਤਾਨ ਦੇ ਲੋਕ ਸੰਘਰਸ਼ ਕਰ ਰਹੇ ਆ।
ਹੂੰ ਹੂੰ
ਤੇ ਦੂਜੇ ਪਾਸੇ ਸਾਰਾ ਕੁਝ ਹੀ ਬਲੋਚਿਸਤਾਨ ਦੇ ਵਿੱਚ ਵੀ ਇਦਾਂ ਹੀ ਆ ਵੀ ਪਹਿਲਾਂ ਵੀ ਜਿਹੜੀ ਗੈਸ ਉੱਥੋਂ ਨਿਕਲਦੀ ਆ ਜਾਂ ਪੈਟਰੋਲੀਅਮ ਜੋ ਵੀ ਆ, ਉਹ Punjab 'ਚ ਸਾਰਾ ਲੈ ਆਂਦਾ ਜਾਂਦਾ, ਤੇ ਬਲੋਚਿਸਤਾਨ ਵਾਲੇ ਲੋਕ ਜਿਹੜੇ ਉਹ ਲੱਕੜਾਂ ਨਾਲ ਵਿਚਾਰੇ ਰੋਟੀਆਂ ਪਕਾਉਂਦੇ ਆ, ਤੇ ਉੱਥੇ ਬੜੀ ਬੇਚੈਨੀ ਆ।
ਹੂੰ ਹੂੰ ਹੂੰ
ਸੋ ਹੁਣ ਜੇ ਇਹ ਇੰਨਾ ਵੱਡਾ ਖਜ਼ਾਨਾ ਉਹਨਾਂ ਦੇ ਕੋਲ ਆ, ਉੱਥੇ ਅਨਰੈਸਟ ਆ, ਟੈਕਨੋਲੋਜੀ ਹੈ ਨਹੀਂ ਪਾਕਿਸਤਾਨ ਕੋਲ, ਤੇ ਕੋਈ ਨਾ ਕੋਈ ਵੱਡਾ ਦੈਂਤ ਜਿਹੜਾ ਵਾ, ਕੋਈ ਵੱਡੀ ਜਿਹਨੂੰ ਕਹਿੰਦੇ ਹੁੰਦੇ ਆ ਗਿਰਜ, ਉਹ ਨਿਗਾਹ ਟਿਕਾ ਕੇ ਬੈਠੀ ਹੋਈ ਨਾ ਜਿਹੜੇ ਉਹਨਾਂ ਦੇ ਖਜ਼ਾਨੇ ਉੱਤੇ, ਜਾਂ ਤੇ ਚਾਈਨਾ ਵਾਲੇ ਉਹਨੂੰ ਕਾਬੂ ਕਰਨਗੇ ਤੇ ਜਾਂ ਅਮਰੀਕਾ ਵਗੈਰਾ ਵਰਗੇ ਜਾਂ ਕੋਈ ਮਿਡਲ ਈਸਟ ਦਾ ਵੱਡਾ ਮੁਲਕ ਆਏਗਾ ਉੱਥੇ ਕੱਢਣ, ਤੇ ਫਿਰ ਉੱਥੋਂ ਵਾਲੇ ਲੋਕ ਫਿਰ ਉਹ ਗਰੀਬੀ ਭੁਗਤਣਗੇ ਤੇ ਖਜ਼ਾਨੇ ਜਿਹੜੀ ਉਹਦੀ ਲੁੱਟ ਹੋਣੀ ਸ਼ੁਰੂ ਹੋਊਗੀ।
ਹੂੰ ਜੀ। ਹੂੰ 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 ਏਅਰ ਕੈਨੇਡਾ ਦੇ ਪਾਇਲਟ ਕਹਿੰਦੇ ਹੜਤਾਲ ਜਿਹੜੀ ਆ ਉਹ ਕਰ ਸਕਦੇ, ਕੋਈ ਸਮਝੌਤੇ ਦਾ ਰੌਲਾ ਜਿਹੜਾ ਉਹ ਚੱਲ ਰਿਹਾ।
ਉਹਨਾਂ ਦੀ ਗੱਲਬਾਤ ਚੱਲ ਰਹੀ ਆ, ਬਵੰਜਾ ਸੌ ਹੈਗੇ ਨੇ ਪਾਇਲਟ ਏਅਰ ਕੈਨੇਡਾ ਜਿਹੜੀ ਕੰਪਨੀ ਉਹਦੇ ਕੋਲ।
ਜੀ।
ਐਤਵਾਰ ਤੱਕ ਜੇ ਸਮਝੌਤਾ ਉਹਨਾਂ ਦਾ ਨਾ ਹੋਇਆ ਤੇ ਉਹਨਾਂ ਨੇ ਬਹੱਤਰ ਘੰਟਿਆਂ ਦੀ ਜਿਹੜੀ ਹੜਤਾਲ ਆ, ਤਾਲਾਬੰਦੀ ਵਰਗੀ, ਮਤਲਬ ਅਸੀਂ ਕੁਛ ਨਹੀਂ, ਜੇ ਕੋਈ ਜਹਾਜ਼ ਨਹੀਂ ਚਲਾਉਣਾ, ਆਉਣਾ ਨਹੀਂ, ਜਾਣਾ ਨਹੀਂ, ਉਹਦਾ ਨੋਟਿਸ ਦਿੱਤਾ ਹੋਇਆ। ਤੇ ਜੇ ਸ਼ਟਡਾਊਨ ਨੋਟਿਸ ਹੋ ਗਿਆ ਤੇ ਅੱਧੀ ਰਾਤ ਤੋਂ ਬਾਅਦ ਐਤਵਾਰ ਸਾਰੀਆਂ ਉਡਾਣਾਂ ਵਗੈਰਾ ਬੰਦ ਹੋ ਜਾਣਗੀਆਂ, ਤੇ ਇਹਦੇ ਨਾਲ ਕਾਫੀ ਜਿਹੜੀ ਗੜਬੜ ਆ ਉਹ ਹੋਣ ਦੀ ਸੰਭਾਵਨਾ ਜਿਹੜੀ ਆ ਉਹ ਨਜ਼ਰ ਆ ਰਹੀ ਆ, ਕਿਉਂਕਿ ਕਿਹਾ ਜਾਂਦਾ ਹੈ ਕਿ ਅਮਰੀਕਨ ਪਾਇਲਟ ਦੇ ਮੁਕਾਬਲੇ ਏਅਰ ਕੈਨੇਡਾ ਦੇ ਪਾਇਲਟ ਜਿਹੜੇ ਆ ਉਹਨਾਂ ਨੂੰ ਬਹੁਤ ਘੱਟ ਤਨਖਾਹ ਮਿਲਦੀ ਹੈ, ਜਿੱਦਾਂ ਉਹਨਾਂ ਦੀ ਕਹਿ ਰਹੇ ਆ।
ਹੂੰ ਜੀ। ਹੂੰ ਹੂੰ ਜੀ।
ਤੇ ਜਿਹੜਾ ਫੈਡਰਲ ਲੇਬਰ ਮੰਤਰੀ ਆ ਉਹਨਾਂ ਨੇ ਕਿਹਾ ਹੈ ਕਿ ਗੱਲਬਾਤ ਇਹਨਾਂ ਦੀ ਚੱਲ ਰਹੀ ਹੈ ਤੇ ਕੋਈ ਕਾਰਨ ਮੈਨੂੰ ਨਜ਼ਰ ਨਹੀਂ ਆਉਂਦਾ ਕਿ ਹੜਤਾਲ ਹੋਵੇ, ਗੱਲਬਾਤ ਨੇਪਰੇ ਚੜ੍ਹ ਜੂਗੀ।
ਹੂੰ ਜੀ ਬਿਲਕੁਲ। ਇਸੇ ਤਰ੍ਹਾਂ ਹੀ ਅਗਲੀ ਖਬਰ ਵੀ ਕੈਨੇਡਾ ਦੀ ਹੈ, ਜਿਵੇਂ ਕਿ ਕੈਨੇਡਾ ਦੇ ਵਿੱਚ ਇਲੈਕਸ਼ਨ ਦਾ ਲੈ ਕੇ ਰੌਲਾ ਪਿਆ ਹੋਇਆ ਕਿ ਜਿਵੇਂ ਸਰਕਾਰ ਤੋਂ ਸਮਰਥਨ ਵਾਪਸ ਲੈ ਲਿਆ ਵਾ ਜਗਮੀਤ ਸਿੰਘ ਹੋਰਾਂ, ਪਰ ਅਜੇ ਲੋਕ ਕਹਿੰਦੇ ਇਲੈਕਸ਼ਨ ਇੰਨੀ ਜਲਦੀ ਚਾਹੁੰਦੇ ਨਹੀਂ।
ਇਹ ਇੱਕ ਇਪਸੋਸ ਪੋਲ ਹੈ ਜੀ, ਉੱਥੇ ਗੱਲ ਆਈ ਆ, ਉਹਦੇ ਵਿੱਚ ਕਿਹਾ ਆ ਕਿ ਛਪੰਜਾ ਪਰਸੈਂਟ ਜਿਹੜੇ ਕੈਨੇਡੀਅਨ ਆ ਉਹ ਨਹੀਂ ਚਾਹੁੰਦੇ ਕਿ ਜਿਹੜੀ ਆ ਇਲੈਕਸ਼ਨ ਇਮੀਡੀਏਟਲੀ ਹੋਵੇ, ਤੇ ਉਹਨੂੰ ਲੈ ਕੇ ਉਹਨਾਂ ਨੇ ਕਈ ਕੁਝ ਹੋਰ ਵੀ ਚੀਜ਼ਾਂ ਜਿਹੜੀਆਂ ਨੇ ਉਹਦੇ ਉੱਤੇ ਗੱਲ ਕੀਤੀ ਆ।
ਹੂੰ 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 ਜੀ।
ਉਹਦੇ ਵਿੱਚ ਇਹ ਵੀ ਦੱਸਿਆ ਕਿ ਜਿਹੜੇ ਲਿਬਰਲ ਆ, ਉਹਨਾਂ ਨੂੰ ਸਿਰਫ ਛੱਬੀ ਪਰਸੈਂਟ ਲੋਕਾਂ ਦੀ ਹਮਾਇਤ ਆ ਤੇ ਜਿਹੜੀ ਕੰਜ਼ਰਵੇਟਿਵ ਪਾਰਟੀ ਆ, ਪੰਤਾਲੀ ਪਰਸੈਂਟ ਲੋਕ ਉਹਨਾਂ ਨਾਲ ਆ।
ਹੂੰ ਜੀ। ਹੂੰ
ਐਨਡੀਪੀ ਜਿਹਨੇ ਸਮਝੌਤਾ ਖਤਮ ਕੀਤਾ, ਉਹਦੀ ਸਗੋਂ ਗ੍ਰਾਫ ਜਿਹੜਾ ਸੋਲਾਂ ਫੀਸਦੀ ਆ ਗਿਆ, ਪਹਿਲਾਂ ਅਠਾਰਾਂ ਫੀਸਦੀ ਸੀਗਾ।
ਹੂੰ ਜੀ।
ਸੋ ਜਿਹੜਾ ਇਹ ਪੋਲ ਹੈ, ਉਹਦੇ ਮੁਤਾਬਕ ਇਹ ਆ ਕਿ ਕੈਨੇਡੀਅਨ ਨਹੀਂ ਚਾਹੁੰਦੇ ਕਿ ਫਿਲਹਾਲ ਜਿਹੜੀਆਂ ਵੋਟਾਂ ਪੈਣ ਤੇ ਲਿਬਰਲ ਆਪਣਾ ਸਮਾਂ ਪੂਰਾ ਕਰੇ ਤੇ ਜਿਹੜੇ ਬਿੱਲ ਵਗੈਰਾ ਆਉਣੇ ਆ ਉਹਦੇ ਉੱਤੇ ਮੈਰਿਟ ਦੇ ਹਿਸਾਬ ਨਾਲ ਜਿਹੜੀ ਗੱਲਬਾਤ ਹੋਵੇ।
ਹੂੰ ਜੀ ਬਿਲਕੁਲ। ਸੋ ਬਹੁਤ ਧੰਨਵਾਦ ਵਿਸਤਾਰ ਚਰਚਾ ਦੇ ਵਾਸਤੇ। ਪ੍ਰੋਗਰਾਮ ਦਾ ਸਮਾਂ ਜਿਹੜਾ ਇੱਥੇ ਸਮਾਪਤ ਹੁੰਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸਾਨੂੰ ਫੀਡਬੈਕ ਦਿੰਦੇ ਰਹਿਣਾ ਤੇ ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਸੋ ਫਿਰ ਹੋਵਾਂਗੇ ਹਾਜ਼ਰ, ਅੱਜ ਦੇ ਲਈ ਇੰਨਾ ਹੀ। ਧੰਨਵਾਦ, ਸਤਿ ਸ੍ਰੀ ਅਕਾਲ।
ਬਹੁਤ ਸ਼ੁਕਰੀਆ ਜੀ।